ਮੇਰੇ ਸਾਲੇ ਹੁਣ ਸਾਨੂੰ ਰਾਹ ਦੇ ਵਿੱਚ ਛੱਡ ਗਏ।
ਉਹ ਤਾਇਆ ਯਾਰ ਓਏ, ਮਾਰਤਾ ਓਏ।
ਕੀ ਹੋ ਗਿਆ, ਕੀ ਹੋ ਗਿਆ? ਬਚ ਗਿਆ, ਬਚ ਗਿਆ।
ਘੱਟ ਖਾ ਲਿਆ ਕਰ ਭੁੱਕੀ ਓਏ।
ਕੋਈ ਨਹੀਂ, ਕੋਈ ਨਹੀਂ, ਕੋਈ ਡਰੀਦਾ ਨਹੀਂ ਹੁੰਦਾ ਯਾਰ। ਉਹ ਸ਼ੇਰਾ, ਤੂੰ ਘਬਰਾ ਨਾ, ਆਪਣੀ ਪੂਰੀ ਚੱਲ ਵੱਲ ਐਵੇਂ ਥੋੜੀ ਆ ਯਾਰ, ਮਾੜਾ ਮੋਟਾ ਕੰਮ ਥੋੜੀ ਆ ਯਾਰ।
ਚੱਲ ਫਿਰ ਤਾਇਆ, ਆਪਾਂ ਨੂੰ ਕਾਹਦਾ ਡਰ ਆ ਤੇਰੀ ਚੱਲ ਵਾਲਾ ਤਾਂ।
ਉਹ ਡਰੀਦਾ ਨਹੀਂ ਹੁੰਦਾ ਯਾਰ।
ਉਹ ਨਹੀਂ ਡਰਦੇ, ਚੱਲ ਫਿਰ।
ਪਹਿਲੇ ਗੇੜੇ ਜਦੋਂ ਬਿੱਲੋ ਕਣ ਕਣ ਫੁੱਲ ਲੱਗੇ, ਦੂਜੀ ਵਾਰੀ ਬਿੱਲ ਹੁਣ ਸ਼ਰਮਾਂ ਨੂੰ ਲੱਗ ਗਏ। ਜਿਹਦੇ ਕੋਲੋਂ ਸਾਨੂੰ ਮਾੜਾ ਮੋਟਾ ਮਾਲ ਮਿਲਦਾ ਸੀ, ਮੇਰੇ ਸਾਲੇ ਹੁਣ ਸਾਨੂੰ ਰਾਹ ਦੇ ਵਿੱਚ ਛੱਡ ਗਏ।
ਉਹ ਤਾਇਆ ਯਾਰ ਓਏ, ਮਾਰਤਾ ਓਏ।
ਕੀ ਹੋ ਗਿਆ, ਕੀ ਹੋ ਗਿਆ? ਬਚ ਗਿਆ, ਬਚ ਗਿਆ।
ਘੱਟ ਖਾ ਲਿਆ ਕਰ ਭੁੱਕੀ ਓਏ।
ਕੋਈ ਨਹੀਂ, ਕੋਈ ਨਹੀਂ, ਕੋਈ ਡਰੀਦਾ ਨਹੀਂ ਹੁੰਦਾ ਯਾਰ। ਹੁਣ ਮਸੇ ਤਾਂ ਮੇਰੇ ਸਾਲੇ ਤੋਂ ਮੂਡ ਜਿਹਾ ਬਣਿਆ ਸੀਗਾ। ਚਲ ਕੋਈ ਨਹੀਂ, ਕੋਈ ਨਹੀਂ। ਸੱਟ ਤਾਂ ਨਹੀਂ ਵੱਜੀ?
ਆਏ ਓਏ, ਹੋਰ ਕੀ ਵੱਜੂਗੀ ਸੱਟ?
ਸੱਟ ਤਾਂ ਨਹੀਂ ਵੱਜੀ? ਦੰਦ ਦੁੰਦ ਤਾਂ ਨਹੀਂ ਹਿੱਲੇ?
ਓਏ ਨਹੀਂ ਨਹੀਂ, ਦੰਦ ਤਾਂ ਨਹੀਂ, ਸੱਟ ਤਾਂ ਨਹੀਂ ਵੱਜੀ, ਦੰਦ ਜੀ ਨਿਕਲਿਆ।
ਵੱਜੀ ਸ਼ੇਰ? ਉਹ ਕੋਈ ਨਹੀਂ, ਗਧੇ ਵਾਲੇ ਪਵਾ ਲਿਆਵਾਂਗੇ।
ਆਏ ਆ ਕੀ ਹੋ ਗਿਆ? ਟਾਇਰ ਹੀ ਪੁੱਠਾ ਹੋ ਗਿਆ ਇਹਦਾ ਤਾਂ। ਹੁਣ ਇਹਨੂੰ ਕਿਵੇਂ ਕਰਾਂਗੇ ਲੋਟ?
ਕੋਈ ਨਹੀਂ, ਕੋਈ ਨਹੀਂ, ਘਬਰਾ ਨਾ। ਜਿਵੇਂ ਛੱਟਿਆ ਉਵੇਂ ਮੈਂ ਸੈੱਟ ਕਰੂੰਗਾ ਇਹਨੂੰ।
ਚੱਲ ਚੱਕ ਯਾਰ, ਮਾਰ ਹੀ ਦਿੱਤਾ ਯਾਰ।
ਜਿਵੇਂ ਡਿੱਗੇ। ਕੋਈ ਨਹੀਂ, ਕੋਈ ਨੀ, ਘਬਰਾ ਨਾ ਸ਼ੇਰਾ, ਘਬਰਾ ਨਾ।
ਆਏ ਓਏ,
ਕਿੱਥੇ ਆ, ਕਿੱਥੇ ਆ?
ਉਹ ਕੀ ਦਿੱਤਾ ਓਏ।
ਕੋਈ ਨਹੀਂ, ਕੋਈ ਨਹੀਂ, ਡਰੀਦਾ ਨਹੀਂ ਹੁੰਦਾ ਸ਼ੇਰਾ। ਮੈਨੂੰ ਪਤਾ ਹੈ, ਜਦੋਂ ਬੰਦੇ ਦਾ ਮੂਡ ਜਿਹਾ ਖਰਾਬ ਹੋਵੇ ਨਾ।
ਚੱਲ ਕੋਈ ਨਾ, ਚੱਲ ਗੱਡੀ ਤੇ ਬੈਠ ਤੂੰ, ਪੁੱਕੀ ਘੱਟ ਖਾ ਲਿਆ ਕਰ ਤੂੰ।
ਪੁਲਿਸ ਵਾਲੇ ਚੱਲੇ ਗਾ। ਹਾਂ, ਭੁੱਕੀ ਥੋੜੀ ਨਾ ਯਾਰ, ਦੱਬਣੀ ਨੀ ਗੀ, ਫਿਰ ਚੱਲੂਗੀ ਕਿਵੇਂ ਦੱਬਤੀ ਤਾਂ?
ਚੱਲ ਹੁਣ ਗੱਡੀ ਦੱਬ ਦੇ ਤੂੰ ਆਪਣੇ। ਉਹ ਪੁਲਿਸ ਵਾਲਿਆਂ ਨੇ ਤਾਂ ਨਾਕੇ ਉੱਧਰ ਲਾ ਰੱਖੇ ਆ। ਕੋਈ ਨਾ, ਆਪਾਂ ਉੱਧਰ ਦੀ ਚੱਲਦੇ ਆ। ਚੱਲ ਕੱਚੇ ਰਾਹ ਵੇ ਦੀ।
ਹਾਂ, ਮੈਂ ਨਿਕਲ ਗੱਡੀ ਲੈ ਕੇ ਉਸ ਉਹ ਛੇਰਾ, ਅੱਗੇ ਤਾਂ ਨਾਕਾ ਲੱਗਿਆ ਪਿਆ ਯਾਰ।
ਉਹ ਤਾਂ ਮੈਂ ਤਾਂ ਕਦੇ ਉਧਰ ਪੱਕੇ ਪੱਕੇ ਲੱਗਿਆ ਹੋਇਆ ਇਹਨਾਂ ਨੇ ਤਾਂ।
ਹਾਂ,
ਮੈਨੂੰ ਲੱਗਦਾ ਉਹ ਦੋ ਸਾਹਮਣੇ ਨਸ਼ੇੜੀ ਆ ਰਹੇ ਨੇ।
ਕਿੱਥੇ
ਉਹ ਸਾਹਮਣੇ।
ਇਹ ਜੀ ਬਣਾ ਕੇ ਦਾਂਗੇ।
ਲੱਗਦਾ ਤਾਂ ਮੈਂ ਜੈਲੇ ਹੌਲਦਾਰ ਆ।
ਚਲੋ ਵੇਹਨੇ ਆ।
ਚੱਲ ਰੋਕੋ ਇਹਨਾਂ ਨੂੰ, ਕਰੋ ਗੱਲਬਾਤ ਇਹਨਾਂ ਨਾਲ, ਕਿਵੇਂ ਆਉਂਦੇ ਆ।
ਚਲੋ ਰੋਕੋ ਰੋਕੋ। ਹਾਂਜੀ ਜਨਾਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜਨਾਬ ਜੀ।
ਲਾਇਸੈਂਸ ਹੈਗਾ ਇਹਦਾ?
ਜੀ ਲਾਇਸੈਂਸ ਲਸੰਸ ਤਾਂ ਅਸੀਂ ਇੱਕ ਅਨਪੜ੍ਹ ਬੰਦੇ ਆ ਜੀ, ਸਾਨੂੰ ਲਾਇਸੈਂਸਾਂ ਲਸੰਸਾਂ ਦਾ ਨਹੀਂ ਪਤਾ ਜੀ।
ਤੁਸੀਂ ਸੁਣੇ ਰਾ
ਗੇੜਾ ਮਾਰਨ ਗਏ ਸੀ ਖੇਤ ਜੀ।
ਤੇ ਆ ਜਵਾਕ ਨੂੰ ਕਿਵੇਂ ਪਾਇਆ?
ਇਹ ਤਾਂ ਜੀ, ਇਹ ਮੇਰਾ ਭਤੀਜਾ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਲੈ ਵੀ ਚੈਕਿੰਗ ਕਰਾਓ ਤੁਹਾਡੀ।
ਕਰ ਲਓ ਜੀ ਚੈਕਿੰਗ।
ਚਲੋ ਜਨਾਬ ਕੋਲੇ ਚਲੋ।
ਚਲੋ ਜੀ, ਜਨਾਬ ਕੋਲ ਚੱਲੀਏ।
ਮੈਂ ਤਾਂ ਲਾ
ਸਤਿ ਸ੍ਰੀ ਅਕਾਲ, ਕੀ ਹਾਲ ਆ?
ਹੋਰ ਜੀ? ਵਧੀਆ ਜੀ, ਠੀਕ ਹੋ?
ਓਏ ਐਂ ਕਿਵੇਂ ਐ ਡਿੱਗਦੇ ਜੇ ਫਿਰਦੇ ਆ?
ਅੱਜ ਜੀ ਮਾੜਾ ਜਿਹਾ ਜ਼ਿਆਦਾ ਹੀ ਲੱਗ ਗਈ ਜੀ।
ਕੀ ਲਾਈ ਫਿਰਦੇ ਆ ਓਏ?
ਉਹ ਬਸ ਪੈਗ ਜਿਹਾ ਲਾਇਆ ਸੀ ਤੇ ਅੱਜ ਮੂਡ ਜ਼ਿਆਦਾ ਖਰਾਬ ਹੋ ਗਿਆ ਜੀ। ਹੋਰ ਹਾਂਜੀ।
ਮੂਡ ਖਰਾਬ ਹੋ ਗਿਆ? ਤਲਾਸ਼ੀ ਲਓ ਯਾਰ ਪਹਿਲਾਂ ਤਾਂ ਇਹਨਾਂ ਦੀ,
ਚਲੋ ਲੈ ਲਓ ਜੀ, ਕੋਈ ਨਹੀਂ।
ਇਹਨਾਂ ਦੀ ਜੇਬਾਂ ਚੈੱਕ ਕਰੋ ਪਹਿਲਾਂ।
ਆ ਕੀ ਆ ਓਏ?
ਇਹ ਤਾਂ ਹੀ ਡੱਬਾ ਹੀ।
ਦਿਖਾਈ ਡੱਬਾ। ਡੱਬਾ ਤਾਂ ਲੱਗਦਾ ਵੀ ਵਿੱਚ ਕੀ ਹੈ। ਆ ਦੇਖੋ ਜਨਾਬ ਕੀ।
ਓਏ ਆ ਕੀ ਆ ਓਏ?
ਇਹਦਾ ਭੁੱਕੀ ਆਈ।
ਇਹਨਾਂ ਨੂੰ ਪਤਾ ਜੀ।
ਲੱਗਦੀ ਤਾਂ ਭੁੱਕੀ ਆ ਤੇ ਹਾਏ ਓਏ, ਤੂੰ ਤਾਂ ਆਂਹਦਾ ਸੀ ਮੈਂ ਦਾਰੂ ਪੀਤੀ ਆ ਕੱਲੀ।
ਉਹ ਜੀ ਮਿਕਸ ਹੋ ਗਿਆ ਸੀ ਕੰਮ, ਅੱਜ ਸਰੀਰ ਜਿਹਾ ਬਾਹਲਾ ਟੁੱਟਦਾ ਸੀਗਾ ਜੀ, ਭੁੱਕੀ ਖਾ ਕੇ ਮੜਾ ਪੈਗ ਲੈ ਲਿਆ ਜੀ।
ਲਾਓ ਸਾਲੇ ਨੂੰ ਪੱਟੇ ਤੇ।
ਇੰਨੀ ਭੁੱਕੀ ਖਾਨਾ ਓਏ?
ਜਨਾਬ ਗੱਲ ਸੁਣੋ ਜੀ, ਗਲਤੀ ਸਾਡੀ ਨਹੀਂ ਇਹ। ਗਲਤੀ ਜੀ ਹੁਣ ਜਿਹਦੇ ਕੰਮ ਕਰਨ ਜਾਂਦੇ ਆ ਉਹ ਸਾਨੂੰ ਦੇ ਦਿੰਦੇ ਆ ਕਿਰਾਂ, ਤੇ ਹੁਣ
ਅੱਛਾ।
ਉਹ ਮੈਂ ਇਹਨੂੰ ਆਖਿਆ ਸੀਗਾ ਜੀ ਤੁਸੀਂ ਨਾ ਲੈ ਕੇ ਆਇਆ ਕਰੋ, ਇਹ ਧੱਕੇ ਨਾਲ ਲੈ ਕੇ ਆਉਂਦਾ ਜੀ।
ਐਂ ਹੌਲੀ ਹੌਲੀ ਕਰਕੇ ਜੀ ਫਿਰ ਅਸੀਂ ਗਿੱਜ ਗਏ ਜੀ।
ਅੱਛਾ,
ਇਹ ਘਰ ਦੇ ਵੀ ਇਹਨੂੰ ਬਹੁਤ ਲੜਦੇ ਆ ਤੇ ਇਹ ਹਟਦਾ ਨਹੀਂ।
ਪਹਿਲੇ ਦਾ ਹੌਲਦਾਰਾ ਫਿਰ ਕਿਵੇਂ ਕਰੀਏ ਇਹਨਾਂ ਦਾ?
ਮੈਂ ਤਾਂ ਕਹਿੰਦਾ ਪਟੇ ਲਾਓ ਸਾਲਿਆਂ ਦੇ ਚਾਰ।
ਜਨਾਬ ਗਰੀਬ ਬੰਦੇ ਆ ਜੀ, ਤੁਹਾਨੂੰ ਪਤਾ ਹੈ ਜੀ, ਤੇ ਹੁਣ ਸਾਨੂੰ ਤਾਂ ਹੁਣ ਕੇਰਾ ਤਾਂ ਆਹ ਜਿਹੜੀ ਚੱਸ ਜੀ ਪੈ ਗਈ ਜੀ, ਹੁਣ ਕਰੀਏ ਕੀ ਜੀ, ਇਸ ਤਾਂ ਹੁਣ ਲੱਗ ਗਏ ਜੀ ਇਸ ਤੇ।
ਐਂ ਤਾਂ ਨਾ ਕਰੋ ਜੀ।
ਯਾਰ ਇਹ ਇੱਕ ਤਾਂ ਪੋਸਤ ਲਈ ਫਿਰਦੇ ਆ ਤੇ ਇੱਕ ਇਹ ਦਾਰੂ।
ਚੱਲ ਅੱਜ ਅੱਜ ਬਖਸ਼ ਦੋ ਇਹਨਾਂ ਨੂੰ।
ਬਖਸ਼ ਦਈਏ? ਨਹੀਂ ਨਹੀਂ, ਬਖਸ਼ ਤੇ ਨਹੀਂ।
ਹਾਂ ਜਨਾਬ, ਗਰੀਬ ਬੰਦੇ ਆ ਜੀ। ਹਾਂਜੀ।
ਲਿਆ ਕਢਾ ਯਾਰ, ਇਹਦਾ ਪਰਚਾ ਮੈਂ ਪਾਈ ਦਿੰਦਾ ਯਾਰ।
ਚਲੋ ਹਾਂ ਜੀ।
ਵੀ ਆਹ ਛੋਟੇ ਜਿਹੇ ਪਰਚੇ ਨਾਲ ਅੱਜ ਤੇਰਾ ਲੈ ਜਾਊ ਡੰਗ, ਤੇ ਜੇ
ਹਾਂਜੀ। ਹਾਂਜੀ।
ਤੇ ਐਦੂ ਮੁੜ ਕੇ ਕੀਤਾ
ਐਦੂ ਮੁੜ ਕੇ ਤੇਰੇ ਕੋਲੇ ਪੋਸਤ ਵੇਖ ਲਿਆ ਤੇ ਮੈਂ ਤੇਰੇ ਇਹੋ ਜਿਹਾ ਘੋਟਾ
ਹਾਂਜੀ। ਹਾਂਜੀ।
ਤੇ ਮੈਂ ਨਾ ਤੇਰੇ ਨਾ ਪਿੰਡੇ ਦੇ ਸਾਰੇ ਦੇ ਫੈਂਸੀਆਂ ਹੀ ਨਿਕਲੇ ਆਉਣਗੀਆਂ।
ਸਾਰੀ ਉਮਰ ਯਾਦ ਰੱਖੂਗਾ।
ਉਹ ਜੀ ਜਨਾਬ ਗਲਤੀ ਹੋ ਗਈ ਜੀ, ਇਸ ਤੋਂ ਬਾਅਦ ਇਹੋ ਜਿਹਾ ਕੰਮ ਨਹੀਂ ਕਰਦੇ ਜੀ।
ਉਹ ਤਾਂ ਤੂੰ ਜੱਗਣਾ ਪਈ ਯਾਰ।
ਚੱਲ ਕੋਈ ਨਹੀਂ, ਆ ਤੇਰਾ ਪਰਚਾ ਕਰਤਾ ਮੈਂ, ਠੀਕ ਹੈ?
ਹਾਂਜੀ।
ਆ ਤੈਨੂੰ ਲੱਗਿਆ ਬਈ ਚਲਾਨ, ਠੀਕ ਹੈ?
ਹਾਂਜੀ। ਹਾਂਜੀ ਠੀਕ ਹੈ ਜਨਾਬ।
ਇਹ ਤੂੰ ਭਰਦੀ
500 ਦੀ ਤਾਂ ਭੁੱਕੀ ਲਈ ਫਿਰਦਾ।
ਜਨਾਬ ਠੀਕ ਹੈ ਜੀ।
ਤੇ ਮੁੜ ਕੇ ਜੇ ਮੈਨੂੰ ਆ ਰਾਹ ਤੇ ਟੱਕਰ ਗਿਆ ਨਾ ਤੇ ਮੈਥੋਂ ਬੁਰਾ ਕੋਈ ਨਹੀਂ,
ਹਾਂਜੀ। ਕੋਈ ਨਹੀਂ ਜਨਾਬ ਜੀ, ਗਲਤੀ ਹੋ ਗਈ ਜੀ, ਇਸ ਤੋਂ ਬਾਅਦ ਨਹੀਂ।
ਮਲ ਮਲ ਕੇ ਕੁੱਟੂ ਤੈਨੂੰ ਮੈਂ, ਹਿਸਾਬ ਲਾ ਲਾ।
ਜਨਾਬ
ਫਿਰ ਖੇਤ ਕਿੱਧਰ ਦੀ ਆਇਆ ਕਰਾਂਗੇ ਜੀ?
ਇਹ ਤਾਂ ਜਿਹੜਾ ਹੋਰ ਰਾਹ ਲੱਗਦਾ ਤੁਹਾਨੂੰ ਉਧਰ ਦੀ ਜਾ ਵੜਿਆ ਕਰੋ ਆ।
ਹਾਂਜੀ।
ਗਲਤੀ ਹੋ ਗਈ, ਇਸ ਤੋਂ ਬਾਅਦ ਇਹੋ ਜਿਹੀ ਗਲਤੀ ਨਹੀਂ ਕਰਦੇ ਜਨਾਬ, ਇਹੋ ਜਿਹੀ ਗਲਤੀ ਇਸ ਤੋਂ ਬਾਅਦ ਨਹੀਂ ਕਰਦੇ ਜੀ।
ਨਹੀਂ ਗੱਡੀ ਦਾ ਚਲਾਨ ਕਰੋ। ਠੀਕ ਹੈ ਜੀ।
ਹਾਂ ਠੀਕ ਹੈ, ਮੈਂ ਤੇਰੇ ਕੋਟਾ ਫੇਰੂ ਜੇ ਅੱਜ ਤੋਂ ਬਾਅਦ ਮੈਨੂੰ ਆਹ ਰਾਹ ਤੇ ਟੱਕਰ ਗਿਆ।
ਹਾਂ ਜਨਾਬ, ਮਾਫ ਕਰ ਦਿਓ ਜੀ, ਗਰੀਬ ਬੰਦੇ ਆ ਜੀ।
ਹੁਣ ਭਾਜਾ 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 ਭਾਜਾ।
ਚੱਲ ਚੱਲ ਤਾਇਆ, ਚੱਲ ਨਿਕਲ ਚੱਲ ਬਸ।
ਯਾਰ ਬੇਲੀਏ।